ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਆਏ ਹਾਂ ਜਿਹੜੀ ਕਿ ਨਾਮ ਨਾਲ ਰਿਲੇਟਡ ਹੈ, ਠੀਕ ਹੈ। ਸੋ ਅੱਜ ਅਸੀਂ ਕਰ ਰਹੇ ਹਾਂ ਨਾਮ। ਆਮ ਨੇ ਖਾਸ ਨੂੰ ਵਸਤੂਆਂ ਇਕੱਠੀਆਂ ਕਰਨ ਦਾ ਭਾਵ ਸਿਖਾਇਆ। ਦੇਖਣ ਤੋਂ ਬੇਟਾ ਇਹ ਤੁਹਾਨੂੰ ਇੱਕ ਸਿਰਫ ਇੱਕ ਲਾਈਨ ਲੱਗਦੀ ਹੈ, ਜਦੋਂ ਅਸੀਂ ਪੜ੍ਹਦੇ ਹਾਂ ਤੇ ਇਹਦੇ ਵਿੱਚ ਸਾਨੂੰ ਇਸ ਦਾ ਪੂਰਨ ਗਿਆਨ ਪ੍ਰਾਪਤ ਹੋ ਜਾਂਦਾ ਹੈ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਜਾਂ ਕਿਸੇ ਭਾਵ ਦੇ ਬਾਰੇ ਵਿੱਚ ਸਾਨੂੰ ਗਿਆਨ ਪ੍ਰਾਪਤ ਹੁੰਦਾ ਹੈ ਜਾਂ ਉਸ ਤੋਂ ਸਾਨੂੰ ਪਤਾ ਲੱਗਦਾ ਤਾਂ ਉਸ ਨੂੰ ਅਸੀਂ ਕੀ ਕਹਿੰਦੇ ਹਾਂ? ਨਾਮ ਕਹਿੰਦੇ ਹਾਂ। ਜਿਵੇਂ ਵੀ ਕੋਈ ਸ਼ਹਿਰ ਹੈ, ਕੋਈ ਪਿੰਡ ਹੈ, ਕੋਈ ਕੁੜੀ ਹੈ, ਆਮ ਅਸੀਂ ਕਿਸੇ ਦਾ ਨਾਮ ਲੈ ਲੈਂਦੇ ਹਾਂ, ਠੀਕ ਹੈ। ਭਗਤ ਹੈ, ਭਗਤ ਸਿੰਘ ਹੋ ਗਿਆ, ਖੁਸ਼ੀ ਹੋ ਗਈ, ਜਾਂ ਜਿਵੇਂ ਅਸੀਂ ਕੋਈ ਮਿਣਤੀ ਗਿਣਤੀ ਕਰਦੇ ਹਾਂ, ਦੁੱਧ ਲੈ ਲੈਂਦੇ ਹਾਂ, ਪਾਣੀ ਲੈ ਲੈਂਦੇ ਹਾਂ, ਇਹਨਾਂ ਸਾਰਿਆਂ ਜਿਹਨਾਂ ਤੋਂ ਸਾਨੂੰ ਇਹ ਪਤਾ ਚੱਲਦਾ ਹੈ, ਉਹਨਾਂ ਸ਼ਬਦਾਂ ਨੂੰ ਅਸੀਂ ਵਿਆਕਰਨ ਦੇ ਵਿੱਚ ਨਾਮ ਕਹਿੰਦੇ ਹਾਂ। ਨਾਮ ਇਹ ਪੰਜ ਪ੍ਰਕਾਰ ਦੇ ਹੁੰਦੇ ਹਨ, ਠੀਕ ਹੈ। ਆਮ ਨਾਮ, ਖਾਸ ਨਾਮ, ਵਸਤੂਵਾਚਕ ਨਾਮ, ਇਕੱਠਵਾਚਕ ਨਾਮ ਤੇ ਭਾਵਵਾਚਕ ਨਾਮ। ਜਿਵੇਂ ਕਿ ਅਸੀਂ ਸਭ ਤੋਂ ਪਹਿਲੇ ਸਲਾਈਡ ਦੇ ਵਿੱਚ ਦੇਖਿਆ ਸੀ, ਜਿਹੜੀ ਕਿ ਇੱਕ ਆਮ ਜਿਹੀ ਲੱਗ ਰਹੀ ਹੈ ਦੇਖਣ ਨੂੰ, ਆਮ ਨੇ ਖਾਸ ਨੂੰ ਵਸਤੂਆਂ ਇਕੱਠੀਆਂ ਕਰਨ ਦਾ ਭਾਵ ਸਿਖਾਇਆ। ਜਦੋਂ ਅਸੀਂ ਧਿਆਨ ਨਾਲ ਅਸੀਂ ਦੇਖਦੇ ਹਾਂ, ਸਾਨੂੰ ਪਤਾ ਲੱਗਦਾ ਹੈ ਕਿ ਆਮ ਨਾਮ, ਖਾਸ ਨਾਮ, ਵਸਤੂਵਾਚਕ ਨਾਮ, ਇਕੱਠਵਾਚਕ ਨਾਮ, ਇਹਦੇ ਵਿੱਚ ਸਭ ਤੋਂ ਆਖਰ ਦੇ ਵਿੱਚ ਸਾਨੂੰ ਪਤਾ ਲੱਗ ਰਿਹਾ ਹੈ ਭਾਵਵਾਚਕ ਨਾਮ। ਇਸ ਪੂਰੀ ਲਾਈਨ ਤੋਂ ਹੀ ਸਾਨੂੰ ਪੰਜਾਂ ਪ੍ਰਕਾਰਾਂ ਦੇ ਪਤਾ ਚੱਲ ਜਾਂਦਾ ਹੈ। ਸੋ ਅੱਜ ਅਸੀਂ ਸਿਰਫ ਇੰਨਾ ਹੀ ਕਰਾਂਗੇ, ਨਾਮ ਕਿਸ ਨੂੰ ਕਹਿੰਦੇ ਆ ਤੇ ਉਸ ਦੀਆਂ ਕਿੰਨੀਆਂ ਕਿਸਮਾਂ ਹਨ। ਸੋ ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਇਹਨਾਂ ਨੂੰ ਡਿਟੇਲ ਦੇ ਵਿੱਚ ਕਰਾਂਗੇ।